ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦੇ 7 ਵੱਜ ਗਏ ਨੇ ਤੇ ਝਾੜੂ ਝੂੜੂ ਆਪਾਂ ਨੇ ਲਾ ਲਿਆ ਗਾ, ਭਾਂਡੇ ਮਾਂਜ ਲਏ ਚਾਹ ਵਾਲੇ ਤੇ ਆਪਾਂ ਅੱਜ ਰਿੜਕੀ ਸੀ ਮਲਾਈ ਤੇ ਮੈਂ ਕਿਹਾ ਹਨਾ ਚਲੋ ਆਪਾਂ ਘਿਓ ਕੱਢ ਲੈਣੇ ਨੇ, ਦੁਪਹਿਰੇ ਬਣਾ ਲਾਂਗੇ। ਹੁਣ ਤਾਂ ਅੱਜ ਦਿਨ ਸੋਹਣਾ ਹੈਗਾ, ਹਵਾ ਹੁਵਾ ਜੀ ਘੱਟ ਚੱਲਦੀ ਹੈਗੀ। ਦੇਖਦੇ ਹਾਂ ਮੱਝਾਂ ਨਮਾਉਣੇ ਆਂਗੇ, ਮੱਝਾਂ ਨਮਾਉਣੇ ਆਂਗੇ। ਮਧਾਣੀ ਗਰਮ ਆ ਹਜੇ। ਮੈਂ ਮਧਾਣੀ ਲਾ ਕੇ ਬਾਰ ਸਾਫ਼ ਕਰ ਲਿਆ, ਵਿਹੜਾ ਸੰਭਰ ਲਿਆ, ਭਾਂਡੇ ਮਾਂਜ ਲਏ ਤੇ ਮੈਂ ਹੁਣ ਚਲੋ ਘਿਓ ਕੱਢ ਲੈਣੀ ਆ ਹਨਾ। ਹਜੇ ਗਰਮ ਆ, ਹੱਥ ਨਹੀਂ ਲੱਗਦਾ ਮੋਟਰ ਤੇ, ਮਧਾਣੀ ਤੇ। ਇੱਥੇ ਧਾਗਾ ਜਿਹਾ ਲੱਗਿਆ ਮੈਨੂੰ ਕੋਈ। ਚਲੋ ਆਪਾਂ ਘਿਓ ਕੱਢ ਲਈਏ ਜੀ ਨਾ, ਫਿਰ ਮਿਲਦੇ ਹਾਂ। ਸਾਇਆ ਉਹ ਕਿਵੇਂ ਕੱਢਣਾ ਇਹਨੂੰ? ਦੇਖ ਲਓ, ਸਾਡੀਆਂ ਮੈਸਾਂ ਐ ਭੱਜਦੀਆਂ ਨਹਾਉਣ ਵੇਲੇ। ਉਹਦੇ ਤੇ ਸਿੰਗ ਲਾਉਣਾ, ਸੰਗਲ ਤਾਂ ਫਸਾਈ ਬੈਠੀ ਆ ਸਿੰਗ 'ਚ। ਨਹਾ ਲੈ ਜਾ ਕੇ। ਆਰਾਮ ਨਾਲ ਨਹਾ ਲੀਆਂ ਸਾਰੀਆਂ ਕੱਟੀਆਂ ਨੇ ਤਾਂ ਤੰਗ ਕਰਿਆ ਮੈਨੂੰ। ਹੁਣ ਇਹ ਸੰਗਲ ਫਸਿਆ ਪਿਆ, ਕਿਵੇਂ ਕੱਢਾਂ?
ਹਾਂ, ਸਾਰਾ ਵਿਹੜਾ ਪੱਟ ਤਾ।
ਚੱਲ ਆ ਜਾ, ਆ ਜਾ। ਤੇ ਡੈਡੀ ਹੁਣ ਸੰਗਲ ਕੱਢਦਾ। ਆ ਨੀ ਰੋਟੀ।
ਹਾਂ, ਆਉਂਦਾ।
ਘੋੜੇ ਵਾਂਗੂ ਭੱਜਦੀ ਫਿਰਦੀ ਆ ਲੈ। ਨਹਾ ਲੈ ਤੂੰ। ਬੇਰ ਵਾਧੂ ਖਾਧੇ ਨੇ ਮੈਂ ਨਾ, ਹੁਣ ਬੇਰ ਖਾ ਲਏ।
ਲੈ।
ਚੱਲ ਟੋਲ ਚ ਦੱਸ ਕੀ ਕਰਨ ਜਾਂਦੀਆਂ ਨੇ। ਆਰਾਮ ਨਾਲ ਖੜਦੀਆਂ ਨਾ ਵੇ, ਸੰਗਲ ਫਸਿਆ ਪਿਆ ਤਾਂ ਐਂ ਕਰੀਆਂ। ਚੱਲ ਲੈ ਤੈਨੂੰ ਸੰਗਲ ਕੱਢਾਂ। ਬੇਰੀ ਤੋੜੇਂਗੀ? ਹਟ।
ਜੈ ਵੱਡੀ। ਇਹ ਕਿਵੇਂ ਜੇ ਪਸਾ ਰੱਖਿਆ ਹੈ? ਇੱਕ ਤਾਂ ਖੜਦੀ ਨਹੀਂ। ਹਾਏ। ਖੜ। ਆਹ ਹਾਲ ਆ, ਸੌਖਾ ਦੁੱਧ ਪੀਣਾ? ਐ ਦੁੱਧ ਭਾਈ ਔਖਾ ਪੀਣਾ। ਫੜ। ਉਹ ਜਿਵੇਂ ਬਲਦਾਂ ਜਿਹੇ ਵਾਲੇ ਨਹੀਂ ਆਉਂਦੇ ਹੁੰਦੇ, ਐਂ ਕਰ।
ਲੈ।
ਗਾਹ ਪਾ ਤੇ ਦੇ, ਕੋਈ ਤੜਕੇ ਸੰਭਰਿਆ ਤੀ, ਕੋਈ ਕਹਿ ਦੂਗਾ ਵੀ ਸੰਭਰਿਆ ਗਾ। ਹੋਰ ਬੇਰਾਂ ਤੇ ਤੋੜ ਤੋੜ ਢੇਰ ਲਾ ਤੇ। ਕੋਈ ਮੈਂ ਕਿਸੇ ਨੇ ਕੁਛ ਨਹੀਂ ਕਿਹਾ। ਆ ਇਹ ਮੱਚ ਗਈ, ਬਾਹਲੀ ਖਰਾਬ ਹੈ ਮੱਛੀ। ਸਾਰੇ ਆਰਾਮ ਨਾਲ ਨਹਾ ਲਈਆਂ ਜਾ ਜਾ ਕੇ। ਹੁਣ ਬੀਬੀ ਉਹ ਵਿਹੜਾ ਸੰਭਰਦੀ ਆ, ਦੁਬਾਰਾ ਸੰਭਰਿਆ ਸਾਰਾ। ਮੈਂ ਹੁਣ ਆ ਸੰਭਰਦੀ ਆ ਮੱਝਾਂ ਦਾ ਅੰਦਰਲਾ ਸਾਈਡ। ਇਹ ਤੜਕੇ ਮੋਟੀ ਮੋਟੀ ਸਿੱਟਿਆ ਤੇ ਮੈਂ ਮੈਸਾਂ ਨਵਾਉਂਗੀ। ਹਜੇ ਇਹਨਾਂ ਨੇ ਨਵਾ ਤਾਂ, ਪਿੰਡਾ ਸੁੱਕਿਆ ਪਿਆ, ਹਜੇ ਤੇਲ ਲਾਉਣਾ ਇਹਨਾਂ ਦੇ। ਆਪ ਹਜੇ ਐਂ ਫਿਰਦੀਆਂ ਲਿਬੜੀ ਭਿੱਜੀ। ਮਸ਼ੀਨ 'ਚ ਕੱਪੜੇ ਪਾ ਕੇ ਮੈਸਾਂ ਨਵਾ ਕੇ ਬਾਥਰੂਮ ਧੋ ਤੇ ਹਜੇ ਉਹ ਕਰਨਾ, ਕੱਖ ਪਾਉਣੇ ਨੇ। ਸਰਦਾਰ ਜੀ ਨੇ ਮੋਟਰਾਂ ਛੱਡ ਲਈਆਂ ਅੱਜ। ਕਣਕ ਨੂੰ ਪਾਣੀ ਲਾਉਂਦੇ ਨੇ, ਕੱਲ੍ਹ ਨੂੰ ਵਿਆਹ ਸ਼ੁਰੂ ਹੋਏਗਾ ਘਰਾਂ 'ਚ। ਫਿਰ ਵਿਆਹ 'ਚ ਲੱਗਣਗੇ ਕਈ ਦਿਨ ਇਹਨਾਂ ਨੂੰ। ਬੜਾ ਔਖਾ ਹੋ ਜਾਂਦਾ ਗਾ। ਬੀਬੀ ਉਹ ਕਹਿੰਦੀ ਕੱਚਾ ਵਿਹੜਾ ਮੈਂ ਸੰਭਰਦੀ ਹਾਂ। ਦੇਖ ਲੈ ਕੋਈ ਸੰਭਰਿਆ ਜਾਂ ਸੰਭਰਦੇ ਨਹੀਂ, ਮੈਂ ਤੜਕੇ ਸੰਭਰਦੀ ਸੀ। ਤੜਕੇ ਸੰਭਰਤਾ ਸੀ। ਮੈਂ ਅੱਜ ਹਵਾ ਨਹੀਂ ਹੈਗੀ, ਦਿਨ ਸੋਹਣਾ ਹੈ ਨਾ, ਵੀ ਮੱਝਾਂ ਨਵਾਇਆ ਜਾ, ਮੱਝਾਂ ਨਵਾਤੀਆਂ। 17 ਤਰੀਕ ਨੂੰ, 17, 18 ਤਰੀਕ ਦੀਆਂ ਨਵਾਈਆਂ ਹੋਈਆਂ ਨੇ, 18 ਤਰੀਕ ਦੀਆਂ। ਅੱਜ ਹੋ ਗਈ 9। ਹੋਰ ਇਹ ਤਾਂ ਮੈਂ ਸੰਭਰ ਦੂੰ, ਚੱਲ, ਉਹ ਸੰਭਰ ਦੇ ਦੂਜਾ।
ਰੋਟੀ ਖਾਓ ਤੁਸੀਂ, ਰੋਟੀ ਖਾ ਲਓ।
ਇਹ ਤਾਂ ਮੈਂ ਸੰਭਰ ਦੂੰ ਛੋਟੇ ਮਾਂਜੇ ਨਾਲ। ਮੈਂ ਸੰਭਰ ਦੂੰ, ਫਿਰ ਉਹ ਸੰਭਰ ਲੈ ਦੂਜਾ ਤੂੰ।
ਉਹ ਵੀ ਛੋਟੇ ਨੇ ਲੋਟ ਆਊ।
ਰੇਤਾ ਜਿਹਾ ਪੱਟ ਤਾ ਨਾ, ਰੇਤਾ ਪੱਟ ਤਾ। ਚੱਲ ਹੁਣ 10 ਦਿਨ ਲੰਘ ਜਾਣਗੇ ਇਹਨਾਂ ਦੇ। ਹੁਣ ਤਾਂ ਧੁੱਪਾਂ ਪਿਆ ਕਰਨਗੀਆਂ, 5-4 ਦਿਨ ਬਾਅਦ ਨਵਾਉਣੀ ਪਿਆ ਕਰਨਗੀਆਂ। ਸਿਆਲ ਚ ਐ ਮੌਜ ਹੁੰਦੀ ਆ। ਹੁਣ ਤਾਂ ਫਿਰ ਗਰਮੀਆਂ 'ਚ ਤਾਂ ਇਹਨਾਂ ਨਵਾ ਕੇ ਫੇਰ ਸੰਭਰਿਆ ਕਰਾਂਗੇ ਬਾਹਰਲਾ ਵਿਹੜਾ, ਕਿਉਂਕਿ ਦੁਬਾਰੇ ਸੰਭਰਨਾ ਔਖਾ ਹੋ ਜਾਂਦਾ। ਫਿਰ ਇਹ ਗਾਹ ਜਿਹਾ ਘੱਟ ਪਾਇਆ ਕਰਨਗੀਆਂ ਸਿੱਧੀਆਂ ਨਾ, ਤੇਹ ਲੱਗਿਆ ਕਰੂ, ਗਰਮੀ ਲੱਗਿਆ ਕਰੂ, ਭੱਜ ਕੇ ਫੇਰ ਤੇ ਜਾਂਦੀਆਂ ਨੇ।
ਜਦੋਂ ਤੇਲ ਲੱਗਦੀ ਹੈ, ਗਰਮੀ ਲੱਗਦੀ ਹੈ, ਹਨਾ। ਇੱਕ ਸਾਡੀ ਆਹ ਝੋਟੀ ਬਾਹਲੀ ਖਰਾਬ ਹੈ, ਇਹ ਬਾਹਲਾ ਗਾਹ ਪਾਉਂਦੀ ਹੈ। ਚਲੋ ਜੇ ਆਪਾਂ ਸੰਭਰਦੀ ਹੈ ਫਿਰ ਮਿਲਦੇ ਹਾਂ।
ਬਾਅਦ ਚ ਲਾਉਣੇ ਨੇ।
ਲੋ ਜੀ, ਆ ਨਾ ਹੈਪੀ ਬਰਥਡੇ ਆਪਣੀ ਨਵੀ ਦਾ। ਕੇਕ ਲਿਆ ਕੇ ਉਰੇ, ਕਹਿੰਦੀ ਮੇਰੀ ਵੀਡੀਓ ਨਾ ਬਣਾਇਓ, ਸੰਗਦੀ ਹੈਗੀ। ਤੇ ਆਈ ਚ ਕੀ ਹੈ?
ਇਹ ਸੈਂਡਵਿਚ।
ਸੈਂਡਵਿਚ ਆ।
ਸੈਂਡਵਿਚ।
ਤੂੰ ਖਾਏਂਗੀ ਕੱਲੀ? ਕਿਵੇਂ ਫੜੀ ਬੈਠੀ ਕਿ ਡੱਬਾ?
ਕਿਵੇਂ ਗੋਦੀ ਚ ਧਰੀ ਬੈਠੀ ਹੈ। ਖਾ ਲੋ।
ਚਲੋ ਬਈ ਕੱਟੋ, ਆਂਟੀ ਤੂੰ ਕੱਟ। ਲੈ, ਆਂਟੀ ਤੇ ਬੀਬੀ ਕੱਟਣਗੇ।
ਤੇਰਾ ਹੈਗਾ ਕੇਕ, ਮੈਂ ਕੱਟਾਂ ਹੈਂ?
ਆ ਜਾ ਬੀਬੀ, ਆ ਜਾਓ।
ਉਹ ਕਿੱਥੇ ਆ?
ਇਹ ਕਰਦੀ ਤਾਂ ਦਿੱਤੀ ਨੀ ਉਹਨਾਂ ਨੇ।
ਐਂ ਪਤਾ ਦੂਜੇ ਚ ਪਾਤੀ ਹੋਵੇ ਦੋਨੀ।
ਆਪਣੀ ਕਰ ਦੋ ਤੂੰ।
ਆਪਣੀ ਲਿਆਓ।
ਚੱਲ 30 ਜਣੇ ਚ ਕੱਟ ਲਈ।
ਚਮਚਾ ਨਹੀਂ ਹੈਗਾ, ਚਮਚਾ ਨਾਲ ਕੱਟ ਦੋ। ਕਿ ਨਾ, ਇਹ ਤਾਂ ਨਹੀਂ, ਨਾ ਮੈਂ ਨੀ ਲੈਣੇ ਇਹ। ਇਹ ਲੈਣ ਖਾਤਰ ਥੋੜ੍ਹਾ ਹੀ ਆ ਮੈਂ। ਨਹੀਂ, ਨਹੀਂ, ਤੁਸੀਂ ਕੇਕ ਕੱਟੋ।
ਮੈਂ ਤਾਂ ਹੁਣ ਪਤਾ ਮੈਂ ਤਾਂ ਕਾਵਲੀ ਹੋਈ ਪਈ ਆ।
ਨਾ ਬਈ, ਪੈਸੇ ਨਹੀਂ ਲੈਣੇ ਮੈਂ।
ਮੈਂ ਸਾਡੀ ਭੱਜ ਗਈ, ਭੈਣੇ ਸਿੰਗ ਫਸ ਗਿਆ।
ਮੇਰੀ ਮੰਮੀ ਨੇ ਵਿੱਚ ਤਾਂ ਹੋਰ ਨਵ੍ਹਾਈਆਂ ਨੇ ਮੱਝਾਂ।
ਫਿਰ ਤੁਸੀਂ ਤਾਂ ਮੈਸਾਂ ਨਵ੍ਹਾ ਕੇ ਵਾਹਵਾ ਤਿਆਰ ਹੋ ਗਏ, ਮੈਂ ਤਾਂ ਹਜੇ ਰੋਟੀ ਖਾਧੀ ਆ ਹੁਣ।
ਉਹ ਸਵੇਰ ਦੀ ਲੱਗੀ ਆ ਫਿਰ, 7 ਵਜੇ ਦੀ ਗਈ, 7, 6 ਵਜੇ ਦੀ ਗਈ ਆ ਉਹ ਉੱਧਰ, 6:30 ਵਜੇ ਦੀ।
ਅੱਛਾ, ਮੁੜ ਕੇ ਆਈ ਨਹੀਂ?
ਆਈ ਸੀ, ਸਾਰਾ ਕਰਕੇ ਆਈ ਆ ਵੀ ਮੈਂ ਉਹ ਰੋਟੀ ਰੁੱਕ ਤੇ ਮੈਂ ਕੀਤਾ ਸੀ।
ਚਾਚੂ ਜੀ ਕਣਕ ਛੱਡ ਲਈ, ਕਣਕ 'ਚ ਮੋਟਰ ਛੱਡ ਲਈ।
ਅੱਛਾ।
ਤੇ ਵਿੱਚ ਕੱਖ ਵੀ ਪਾਏ ਨੇ ਫਿਰ ਮੈਂ ਖੁਰਲੀਆਂ 'ਚ।
ਬਸ ਬਈ ਮੈਂ ਲੈਣੇ ਆ, ਦੇਖ 200 ਜਾਂ 100-100 ਆ ਗਿਆ ਤੁਹਾਡੇ ਦੋਨਾਂ ਦਾ। ਨਹੀਂ, ਮੈਂ ਕੀ ਕਰਨੇ ਨੇ ਪੈਸੇ?
ਕਰਦੇ ਕੀ ਹੁੰਦੇ ਨੇ?
ਪੈਸਿਆਂ ਨੂੰ ਨਹੀਂ ਨਾ ਕਰੀਦੀ ਹੁੰਦੀ।
100-100 ਦੇ ਦਿੰਦੇ ਫਿਰ ਤੁਸੀਂ।
ਕਰ ਦੇ ਲਿਆ ਰੋ।
ਆ ਚਮਚਾ ਤਾਂ ਹੈਗਾ ਆਂਟੀ, ਕਰਦ ਕੀ ਕਰਨੀ ਹੈ, ਚਮਚਾ ਹੈਗਾ ਤਾਂ ਹੈਗਾ।
ਭਾਈ, ਮੈਂ ਹੀ ਕੱਟਦਾ ਨਹੀਂ।
ਚਲੋ, ਕੱਟ ਲੈ ਵੀ ਨਾਲ।
ਸਾਡੀ ਕੁੜੀ ਦੀ ਲੰਮੀ ਉਮਰ ਕਰੇ।
ਹੈਪੀ ਬਰਥਡੇ ਤਾਂ ਕਹਿ ਦੋ।
Happy birthday
to you.
ਨੌਕਰੀ ਮਿਲ ਜੇ, ਫਿਰ ਤੇ ਸੋਹਣੇ ਸੋਹਣੇ ਸੂਟ ਲਵਾਂਗੇ।
ਨਹੀਂ, ਐਂ ਕਹੋ ਬਿਜ਼ਨਸ ਕਰਾਂ, ਨੌਕਰੀ ਨਹੀਂ ਲੈਣੀ।
ਨਾ ਭਾਈ, ਸਰਕਾਰੀ ਨੌਕਰੀ ਵਰਗੀ ਰੀਸ ਨਹੀਂ।
ਠੀਕ ਹੈ।
ਬਿਜ਼ਨਸ ਤਾਂ ਕਦੇ ਚੱਲ ਪਿਆ, ਕਦੇ ਖੜ ਗਿਆ।
ਠੀਕ ਹੈ ਭਾਈ, ਧੰਨਵਾਦ।
ਕਰਤੇ ਅੱਜ ਮੈਂ।
ਧੰਨਵਾਦ, ਬਾਬੇ ਦੇ ਬਚਨ ਹੋ ਗਏ, ਧੰਨਵਾਦ।
ਹਾਂ।
ਧੰਨਵਾਦ, ਖਾਓ ਬਈ।
ਲਓ ਪਾਓ।
ਡੈਡੀ ਨੂੰ ਕਰ ਦੇ ਫੋਨ, ਖਾ ਲੂੰਗੀ ਆ। ਹਾਂ, ਇਹ ਡੈਡੀ ਨੂੰ ਕਰ ਦੇ ਫੋਨ। ਡੈਡੀ ਆ ਜਾ।
ਬੀਬੀ, ਇੱਕ ਗੱਲ ਕਹਾਂ ਮੈਂ ਤੈਨੂੰ, ਥੋੜਾ ਜਿਹਾ ਪਾਪਾ ਇੱਧਰ ਰੱਖ ਦੇ ਚੰਗਾ।
ਹਾਂ, ਹਾਂ।
ਪਾਪਾ ਜੀ ਨੂੰ ਬੁਲਾ ਲਿਓ, ਅਸੀਂ ਜਾਵਾਂਗੇ ਫਿਰ, ਉਹ ਹੈ ਨਹੀਂ ਘਰੇ। ਹਾਂ, ਉਹ ਫਿਰ ਘਰੇ ਨਹੀਂ ਹੈਗੇ, ਪਾਪਾ ਜੀ ਤਾਂ ਗੁਰਦੁਆਰੇ ਗਏ ਹੋਏ।
ਸਾਰੇ ਮੁੰਡਿਆਂ ਦੀ ਖਾ ਲੈ ਹੁਣ ਤੂੰ। ਆਹ ਕੌਲੀ ਚ ਪਾ ਕੇ ਦੇ ਦੇ।
Thank you, thank you, thank you.
ਆ ਜਾ।
ਜੀ ਆਪਾਂ ਬਣਾਉਣਾਗੇ ਦਾਲ ਤੇ ਲਾਉਣੇ ਆ ਤੜਕਾ। ਘਿਓ ਦਾ ਲਾਇਆ ਤੜਕਾ, ਦੇਸੀ ਘਿਓ। ਦੇਸੀ ਘਿਓ ਚ ਦਲੀ ਹੋਈ ਹੋਊਗੀ, ਬਾਹਲੀ ਵਧੀਆ ਬਣਦੀ ਹੈ।
ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਜੀਰਾ। ਪਹਿਲਾਂ ਮੈਂ ਤਾਂ ਨਹੀਂ ਪਾਇਆ ਸੀ, ਮਖਾਂ ਘਿਓ ਬਾਹਲਾ ਚੜ੍ਹਿਆ ਪਿਆ ਸੀ। ਮੈਂ ਜੀਰਾ ਪਾਉਣ ਸਾਰ ਮੱਚ ਗਈ, ਤਾਂ ਹੀ ਗੰਢੇ ਪਾਏ ਨੇ ਪਹਿਲਾਂ। ਮੈਂ ਥੋੜ੍ਹਾ ਜਿਹਾ ਤੇਲ ਠੰਡਾ ਹੋ ਗਿਆ। ਨੂਣਦਾਨੀ ਦੇ ਵਿੱਚ ਹੈ ਨਹੀਂ ਸੀਗੀ ਜੀ ਹਲਦੀ। ਆ ਦੇਖੀ, ਆਪਣੀ ਹਲਦੀ ਪਿਹਾਉਣ ਵਾਲੀ ਆ ਗਈ। ਆ ਜਦੋਂ ਮੁੱਲ ਦੀ ਹਲਦੀ ਦਾ ਕਲਰ ਹੀ ਨਹੀਂ ਹੈਗਾ, ਉਹਨੂੰ ਦੇਖ ਕੇ। ਘਰ ਦੀ ਹਲਦੀ।
ਰਾਤ ਕਹਿੰਦੀ ਮੈਂ ਤਾਂ ਮਿਕਸੀ 'ਚ ਥੋੜ੍ਹੀ ਜਿਹੀ ਪੀਹ ਲੈਣੀ, ਜਿੰਨੀ ਕੁ ਲੋੜ ਹੁੰਦੀ ਹੈ।
ਨਾ, ਮਖਾਂ ਕਾਹਨੂੰ ਮਿਕਸੀ ਦਾ ਫਰ ਫੁਰ
ਨਾ, ਕਹਿੰਦੀ ਕੁਛ ਨਹੀਂ ਹੁੰਦਾ।
ਟੁੱਟ ਨਾ ਜਾਵੇ, ਮੈਂ ਫਰ ਫੁਰ।
ਮਾੜਾ ਜਿਹਾ ਮਸੂਰ ਦੇ ਦਰੜ ਫੜ ਹੀ ਕਰ ਬਾਕੀ ਦੇ।
ਨਾ ਪਿਹਾ ਹੀ ਲਿਆਊਗਾ, ਹੁਣ ਦਾਣਾ ਦੂਣਾ ਪਿਹਾਉਣ ਜਾਊਗਾ ਨਾ, ਉਹਨੂੰ ਸੁੱਕਣੀ ਪਾ ਦਾਂਗੇ। ਨਾ ਕਹਿੰਦੇ ਉਹ ਭਾਈ ਕਹਿੰਦੇ ਐਂ ਕਰੇ, ਜਦੋਂ ਕਹਿੰਦੇ ਪਿਹਾਉਣੀ ਹੋਵੇ ਕੜਾਹੀ 'ਚ ਮਾੜਾ ਜਿਹਾ ਧੁੱਪੇ ਧਰੀ ਹੋਈ ਆ, ਕਹਿੰਦੇ ਸੇਕ ਲਵਾ ਲੈ। ਹਾਂ ਹਾਂ, ਸੇਕ ਲਵਾ ਲੈ ਕਹਿੰਦੇ। ਕੱਲ੍ਹ ਨੂੰ ਤਾਂ ਖਿਚੜੀ ਕਰਾਂਗੇ ਆਪਾਂ। ਇਹ ਆਪਾਂ ਮਿਣ ਕੇ ਜੇ ਪਾ ਲਾਨੇ ਆ, ਫਿਰ ਨਾ ਫਿਰ ਬਾਹਲੀ ਬਚਦੀ ਨਹੀਂ ਹੈਗੀ ਦਾਲ। ਜੇ ਆਪਾਂ ਟੱਕ ਸੁੱਧੇ ਪਾ ਲੈਨੇ ਆ, ਫਿਰ ਬਾਹਲੀ ਬਚ
ਕੱਲ੍ਹ ਨੂੰ ਤਾਂ ਜਾਗੋ ਆ।
ਕੱਲ੍ਹ ਨੂੰ ਥੋੜੂ ਆ। ਕੱਲ੍ਹ ਨੂੰ ਕੀ ਦਿਨ ਆ?
12 ਦੀ ਆ ਜਾਗੋ ਉਹਨਾਂ ਦੀ।
ਉਹਨਾਂ ਦੇ 12 ਦੀ ਆ, ਇਹਨਾਂ ਦੇ ਹੈਗੀ ਆ 11 ਤੇ ਇਹਨਾਂ ਦੇ 11 ਦੀ ਆ।
13 ਦੀ ਆ।
ਕਿੰਨਾ ਦੇ?
ਮੇਰੇ ਨਾਇਬ ਦੇ 13 ਦੀ।
13 ਦੀ ਬਰਾਤ ਆ ਬੀਬੀ।
ਨਹੀਂ।
ਨਹੀਂ, ਮੈਂ ਕਿਹਾ ਕਾਰਡ ਤੇ ਦੇਖ।
15 ਦੀ ਆ ਬਰਾਤ।
ਨਹੀਂ, ਮੈਂ ਕਿਹਾ ਉਹਨਾਂ ਦਾ ਕਮਲ ਕੇ ਵਿਆਹ ਹੋਇਆ ਨੂੰ ਇਹਨਾਂ ਦਾ ਕੰਮ ਵਿਆਹ ਨਿਬੜ ਜੂਗਾ। ਤੇ ਆਹ ਆਪਾਂ ਦਾਲ ਧੋ ਕੇ ਪਾਵਾਂਗੇ।
ਹੋਰ 15 ਦੀ ਆ।
ਬੀਬੀ ਐ, ਮੈਨੂੰ ਕੁੜੇ 13 ਦੀ ਬਰਾਤ ਕਹਿ ਕੇ ਗਈ ਐ, 12 ਦਾ ਗੈਪ ਆ, 11 ਦੀ ਜਾਗੋ।
ਕਿਹਦੇ?
ਉਹ ਕਹਿ ਕੇ ਤਾਂ ਗਈ ਆ। ਆ ਵਿੱਚ ਲੋ ਜੀ, ਇੱਧਰ ਆਪਣਾ ਮਸਾਲਾ ਭੁੱਜ ਗਿਆ ਬਹਿਸ ਕਰਦੇ ਕਰਦੇ। ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਲੂਣ ਮਿਰਚ। ਇਹ ਠੰਡਾ ਜਿਹਾ ਕਿਵੇਂ ਹੋ ਗਿਆ ਤੇਲ, ਹੈ ਨਾ, ਕੋਈ ਲੱਗਦਾ। ਲੋ ਜੀ, ਇਹਨੂੰ ਆਪਾਂ ਪਕਾ ਲਾਂਗੇ, ਦਾਲ ਆਪਾਂ ਧੋ ਕੇ ਪਾ ਲਾਂਗੇ।
ਪਕੌੜੇ ਖਾਣੇ।
ਪਕੌੜੇ ਵਾਲਾ ਆਇਆ? ਹੁਣ ਤਾਂ ਤੁਸੀਂ ਉਹ ਖਾ ਕੇ ਹਟੇ।
ਥੋੜੇ ਜਿਹੇ ਖਾਣੇ ਆ।
ਹੈਂ?
ਥੋੜੇ ਜਿਹੇ ਖਾਣੇ।
ਥੋੜੇ ਜਿਹੇ ਖਾਣੇ, ਲੈ ਲਓ, ਦਾਦੀ ਨੂੰ ਕਹੇ ਲੈ ਲਓ। ਇਹ ਕੀ ਹੋ ਗਿਆ ਚੁੱਲ੍ਹੇ ਨੂੰ ਚੱਲਦੇ ਚੱਲਦੇ ਨੂੰ? ਖਰਾਬ ਹੋ ਗਿਆ ਬੀਬੀ ਇਹ ਤਾਂ, ਹਨਾ?
ਚੱਲੀ ਤਾਂ ਜਾਂਦਾ।
ਚੱਲੀ ਜਾਂਦਾ ਰੇ, ਆ ਨਹੀਂ ਪੱਕਦਾ ਮਸਾਲਾ। ਸੈਂ ਸੈਂ ਨਹੀਂ ਹੋਈ ਪਾਣੀ ਪਾਏ ਤੋਂ।
ਅੱਛਾ, ਲਾਲ ਵੀ ਨਹੀਂ ਹੋਇਆ ਇਹਦਾ।
ਹੋਰ क्या बात हुई?
ਗੈਸ ਤੇ ਧਰ ਲਿਆ।
ਯਾਰ, ਚੱਲਦੇ ਚੱਲਦੇ ਨੂੰ ਕੀ ਹੋ ਗਿਆ? ਮੇਰੇ ਕੰਮ ਐਂ ਵਿਗੜ ਗਿਆ ਚੱਲਦਾ ਚੱਲਦਾ। ਕਿਹਦੇ ਨਾਲ ਵਿਗੜਦਾ ਹੈ ਕੰਮ ਇਹ? ਉਹ ਫੀਲਿੰਗ ਚੱਲਣ ਦੀ ਆਈ ਜਾਂਦੀ ਆ। ਲਾਲ ਹੋਇਆ ਨਹੀਂ। ਮਸਾਲਾ ਤਾਂ ਵਧੀਆ ਭੁੱਜ ਗਿਆ ਸੀਗਾ। ਇਹ ਕੀ ਹੋ ਗਿਆ?
ਤਾਂ ਤੋਂ ਲਾਈਟ ਲੂਟ ਖਰਾਬ ਹੋ
ਨਾ, ਪਤਾ ਨਹੀਂ ਕੀ ਹੋ ਗਿਆ, ਹੁਣ ਚੱਲੀ ਜਾਂਦਾ ਨਾ। ਸੇਕ ਨਹੀਂ ਆਉਂਦਾ ਇਹ ਚ।
ਆਹ ਤਾਂ ਕੁਝ ਉਬਲਿਆ ਵੀ ਨਹੀਂ।
ਹੈਂ?
ਆਹ ਤਾਂ ਕੁਝ ਉਬਲਿਆ ਵੀ ਨਹੀਂ।
ਹੋਰ ਖਰਾਬ ਹੋ ਗਿਆ ਇਹ ਤਾਂ। क्या ਬਾਤ ਹੋਈ? ਹੁਣ ਤੇ ਇਹਦਾ ਕੱਢ ਦਿੰਦੇ ਵੱਟ, ਕੌਲਾ ਪਾਣੀ ਦਾ ਤਿੱਕ। ਹਾਂ। ਨਾ, ਉਹ ਚੱਲੀ ਜਾਂਦਾ, ਨੰਬਰ ਵੀ ਹੈਗੇ ਨੇ, ਆਉਂਦਾ। ਕੱਲਾ ਸੇਕ ਨਹੀਂ ਆਉਂਦਾ। ਹੁਣ ਦੇਖੋ ਦੁਬਾਰੇ ਲਾਇਆ ਵੀ ਕਈ ਵਾਰੀ ਉਹ ਹੋ ਜਾਂਦਾ ਹੈ ਨਾ। ਹੁਣ ਕਿਹੜੇ ਵੱਟ ਪੈਣੇ ਸੀਗੇ। ਉਹਨੇ ਕੱਪੜੇ, ਦਾਲ ਆਪਾਂ ਹਰ ਕੇ ਚੁੱਲ੍ਹੇ ਤੇ ਅੱਗ ਮਚਾ ਕੇ ਧਰੀ ਐ, ਚੁੱਲ੍ਹਾ ਧੋਖਾ ਦੇ ਗਿਆ ਆਪਾਂ ਨੂੰ ਅੱਜ। ਪਹਿਲਾਂ ਸਭ ਹੈਂ? ਉਹ ਹੁਣ ਤਾਂ ਅੱਗ ਕਿਧਰ ਹੀ ਜਾਊ ਜਦੋਂ ਰੋਟੀ ਖਾਵਾਂਗੇ।
ਨਾ, ਹੌਲੀ ਹੌਲੀ ਰਿੱਝੀ ਜਾਊ।
ਹੂੰ।
ਹੌਲੀ ਹੌਲੀ ਰਿੱਝੀ ਜਾਊ, ਬਾਹਲੀ ਮਚਾਉਣੀ ਨਹੀਂ।
ਜਬੜਾ ਚੁੱਲ੍ਹੇ ਤੇ ਪਤੀਲਾ ਕਿੰਨੇ ਚਿਰਾਂ ਬਾਅਦ ਧਰਿਆ, ਦੇਖੋ ਕਿੰਨਾ ਸੋਹਣਾ ਲੱਗਦਾ ਹੈਗਾ। ਆਹ ਬੀਬੀ ਉਹ ਤੇ ਵਧੀਆ ਵੇਲੇ ਲੈ ਆਈ ਚੁੱਲ੍ਹੇ ਦੀ ਪੱਤੀ। ਇਹਦੇ ਵਿੱਚ ਦਾਲ ਪਾਤੀ ਤੇ ਮਸਾਲਾ ਹੁਣ ਆਪੇ ਰਿੱਝੀ ਜਾਊ। ਗੋਹੇ ਲਾਤੀ, ਇੱਕ ਲੱਕੜ ਲਾਤੀ। ਲੱਕੜ ਤੇ ਬਥੇਰੇ ਫਿਰ ਅੱਗ ਮਚਾਉਣ ਦੀ ਘੋਲ ਆ। ਹੁਣ ਚੁੱਲ੍ਹਾ ਨਾ ਨਹੀਂ ਸਮਰੂਗਾ, ਫਿਰ ਚੁੱਲ੍ਹੇ ਕੀ ਕਰ ਲਿਆ ਕਰਾਂਗੇ। ਤੇ ਆਹ ਅੰਦਰ ਧਰਿਆ ਮੈਂ ਪਹਿਲਾਂ, ਫਿਰ ਆ ਕੇ ਲਾਉਂਗੀ ਦੂਜੀ। ਫਿਰ ਤੜਕੇ ਵੇਲੇ ਨਾ ਨਹਾਉਣ ਵੇਲੇ ਕੱਪੜੇ ਸੌਖੇ ਰਹਿੰਦੇ ਨੇਗੇ।
ਉੱਥੇ ਚੱਕ ਚੱਕ ਆਪੇ ਪਾਈ ਜਾਂਦੇ ਨੇਗੇ। ਆਹ ਲਾਈਟ ਬੰਦ ਕਰ ਦੀ। ਆਹ ਤਾਂ ਆਥਣੇ ਜਿਹੇ ਲੈਣਾ ਪਊ ਸਟੋਰ। ਆਹ ਕੁਰਤੀਆਂ ਵੀ ਆਥਣੇ ਪਾਵਾਂਗੇ, ਮਾਂ ਵਧੀਆ ਆਥਣੇ ਦੀ ਹਵਾ ਚੱਲਦੀ ਹੈ। ਆਹ ਕੱਪੜੇ ਤੈਅ ਕਰਦਾ ਨੇ ਬਈ, ਤੈਅ ਕਰਦਾ ਨੇ। ਤੜਕ ਤੜਕ ਅੱਗ ਹੁੰਦੀ ਆ ਹਨਾ, ਮਖਾਂ ਪਤਾ ਨਹੀਂ ਕੀ ਹੋਈ ਜਾਂਦਾ ਤੜਕ ਤੜਕ। ਹੁਣ ਤਾਂ ਨਾ ਮੋਟੇ ਵਾਲੇ ਕੱਪੜੇ ਲੱਗਦੇ ਨੇ, ਜਦ ਠੰਡ 'ਚ ਇਹ ਵੀ ਪਤਲੇ ਲੱਗਦੇ ਸੀ ਜਦੋਂ ਧੁੰਦਾਂ ਪੈਂਦੀਆਂ ਸੀਗੀਆਂ, ਜ਼ਿਆਦਾ ਠੰਡ ਪੈਂਦੀ ਸੀ ਹਨਾ। ਹੁਣ ਇਹ ਮੋਟੇ ਲੱਗਦੇ ਨੇ। ਆਥਣ ਤੜਕੇ ਤਾਂ ਪੈਂਦੇ ਨੀ, ਦੁਪਹਿਰੇ ਜਿਹਾ ਹੁੰਦਾ।
ਹਾਂਜੀ। ਕੋਈ ਨਾ, ਚਲਾ ਦੇ ਮੋਟਰ ਥੋੜ੍ਹੀ ਜਿਹੀ, ਮੈਂ ਚਲਾ ਕੇ ਆਉਂਦੀ।
ਟੈਂਕੀ ਮੁੱਕ ਗਈ?
ਹਾਂਜੀ।
ਜਾਏਂਗੀ ਮੈਂ ਜਾਵਾਂ? ਉਹ ਬਾਹਰ ਵੀ ਖੋਲ੍ਹ ਆਈ ਬੀਬੀ ਏ, ਬਾਥਰੂਮ ਦਾ ਉਹ ਸੁਪਨ ਬਾਹਰੋਂ ਢਾਹ ਗਈ। ਕਰਦੀ ਤੇ ਮੈਂ ਉਹਨੂੰ ਬਾਹਰੋਂ ਕੁੰਡੀ ਡਾਹ ਆਈ। ਸੁਖਮਨ ਬਿਮਾਰ ਜਿਹੀ ਹੋਈ ਪਈ, ਖੰਘ ਜ਼ੁਕਾਮ ਜਿਹਾ, ਹੁਣ ਨਹਾਉਣ ਲੱਗੀ ਹੈ 4 ਵਜੇ। ਡਾਹਿਆ ਪਿਆ? ਤਾਂ ਹੀ ਮੇਰੇ ਯਾਦ ਆ ਗਿਆ, ਕਰਦੀ ਤੀ ਆਂਟੀ ਮੈਂ ਬਾਹਰ ਡਾਹ ਕੇ ਜਾਂਦੀ ਉਹਨੂੰ ਬਾਹਰੋਂ। ਨਹੀਂ ਹੋਕਰੇ ਮਾਰੀ ਜਾਂਦੀ, ਸੁਣਦਾ ਨਹੀਂ ਦੂਰ। ਦਾਲ ਤਾਂ ਰਿੱਝੀ ਜਾਊ ਆਪੇ। ਹੁਣ ਮੈਨੇ ਤਾਂ ਪਾਣੀ ਪਿਆ ਕੇ ਆਉਂਗੀ। ਚਲੋ ਜੀ, ਆਪਾਂ ਤੈਅ ਮਾਰ ਦਿੱਤੀ ਆ ਕੱਪੜਿਆਂ ਦੀ, ਆਪਾਂ ਕਰ ਦਿਆਂਗੇ ਵੀਡੀਓ the and. Sukhman ਹੋਰਾਂ ਨੇ ਵਿਹੜਾ ਸੰਭਰਿਆ ਤੇ ਬੀਬੀ ਨੇ ਪੱਤੇ ਚੱਕੇ ਨੇ ਤੇ ਕੱਪੜੇ ਸਾਂਭ ਕੇ ਆਪਾਂ ਜਾਂਦੇ ਹਾਂ ਮੱਝਾਂ ਵੱਲ। ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ, ਸੋਹਣੇ ਜਿਹੇ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।